ਘਟਨਾ ਸੁਣਾਉਂਦਾ ਹੁੰਦਾ, ਇੱਕ ਵਾਰ ਮੋਹਨ ਸਿੰਘ ਮੇਲੇ ਦੇ ਵਿੱਚ ਜਗਮੋਹਨ ਕੌਰ ਗਾ ਰਹੀ ਆ ਤੇ ਐਨ ਭਰਿਆ ਹੋਇਆ ਮੇਲਾ, ਤੇ ਉੱਥੇ ਕੁਲਦੀਪ ਮਾਣਕ ਐਂਟਰੀ ਮਾਰਦਾ। ਇਹ ਕਲਾਕਾਰਾਂ ਦਾ ਮੈਂ ਦੇਖਿਆ ਆਮ ਸੁਭਾਅ, ਬਹੁਤ ਕਲਾਕਾਰ ਇੱਦਾਂ ਕਰ ਜਾਂਦੇ ਆ। ਅਤੇ ਉਹ ਪਿੱਛੋਂ ਹੁਣ ਕੋਈ ਵੀ ਐਂਟਰੀ ਮਾਰ ਲਵੇ, ਕੋਈ ਵੀ ਗਾ ਰਿਹਾ, ਲੋਕਾਂ ਦਾ ਧਿਆਨ ਐਵੇਂ ਵਿੱਚ ਟੁੱਟ ਜਾਂਦਾ ਅਤੇ ਉਹਦੇ ਵੱਲ ਝਾਕਣ ਲੱਗ ਜਾਂਦੇ ਆ। ਅਤੇ ਮਾਣਕ ਸਾਹਿਬ ਪਿਛਲੇ ਪਾਸੇ ਪੌੜੀਆਂ ਚੜ੍ਹੇ ਅਤੇ ਜਗਮੋਹਨ ਕੌਰ ਗਾ ਰਹੀ ਆ, ਅਤੇ ਉਹਨਾਂ ਨੇ ਹੁਣ ਹੱਥ ਲਹਿਰਾਤਾ ਲੋਕਾਂ ਵੱਲ ਦੇਖ ਕੇ, ਲੋਕਾਂ ਨੇ ਤਾੜੀ ਮਾਰਤੀ ਅਤੇ ਉਹ ਜਗਮੋਹਨ ਕੌਰ ਡਿਸਟਰਬ ਹੋਈ। ਉਹਨੇ ਐਂ ਜਦੋਂ ਪਿੱਛੇ ਨੂੰ ਧੌਣ ਘੁਮਾ ਕੇ ਦੇਖਿਆ ਤਾਂ ਪਤਾ ਲੱਗਿਆ ਵੀ ਕੁਲਦੀਪ ਮਾਣਕ ਐਂਟਰੀ ਕਰ ਗਿਆ। ਉਹਨੇ ਫਿਰ ਕੀ ਕੀਤਾ, ਮਾਈਕ ਉਤਾਰਿਆ ਉਸ ਸਟੈਂਡ ਦੇ ਉੱਤੋਂ ਅਤੇ ਉਹ ਫੜ ਕੇ ਅਤੇ ਜਰਾ ਕੁ ਪਿੱਛੇ ਨੂੰ ਦੋ ਕਦਮ ਹੋ ਕੇ ਅਤੇ ਕੁਲਦੀਪ ਮਾਣਕ ਨੂੰ ਐਂ ਕਲਾਵੇ 'ਚ ਲੈ ਲਿਆ ਅਤੇ ਜਰਾ ਗਾਂਹ ਨੂੰ ਆ ਗਈ ਅਤੇ ਉਹ ਕਹਿੰਦੀ ਵੀ ਉਹਨੇ ਫਿਰ ਐਲਾਨ ਕੀਤਾ ਵੀ ਲਓ ਹੁਣ ਮੈਂ ਉਹ ਗੀਤਾਂ ਰੋਕ ਦਿੰਦੀ ਹਾਂ, ਉਹ ਤਾਂ ਫੇਰ ਗਾਊਂਗੀ, ਹੁਣ ਆਹ ਕਲੀਆਂ ਦਾ ਬਾਦਸ਼ਾਹ ਆ ਗਿਆ, ਹੁਣ ਅਸੀਂ ਬੋਲੀਆਂ ਪਾਉਣੀਆਂ ਜਾਂ ਕਿਹੜਾ ਗੀਤ ਗਾਉਣਾ ਜਾਂ ਕਿਹੜੇ ਸਕੇਲ ਤੋਂ ਗਾਉਣਾ, ਹੁਣ ਇਹ ਦੱਸੂਗਾ, ਸ਼ੁਰੂ ਇਹ ਕਰੂ ਅਤੇ ਮੈਂ ਮਗਰ ਇਹਦੇ ਚੱਕੂ।
ਜੀ। ਜੀ।
ਹੁਣ ਮਾਣਕ ਖਹਿੜਾ ਛਡਾਵੇ, ਲੇਕਿਨ ਉਹ ਇਸ ਮਾਮਲੇ 'ਚ ਬਹੁਤ ਤਕੜੀ ਅਤੇ ਦਲੇਰ ਔਰਤ ਸੀਗੀ। ਉਹਨੇ ਮਾਣਕ ਨੂੰ ਐਂ ਜਿਵੇਂ ਕੱਛ 'ਚ ਲੈਣਾ ਜਾਂ ਇਹਦੇ 'ਚ ਬਾਂਹ ਦੇ ਵਿੱਚ ਜਕੜ ਲਿਆ ਅਤੇ ਉਹਦਾ ਜਿਹੜਾ ਮਾਈਕ ਆ ਨਾ, ਮਾਈਕ ਨੂੰ ਇਸ ਤਰ੍ਹਾਂ ਕੀਤਾ ਮਾਣਕ ਦੇ ਮੂੰਹ ਕੋਲੇ ਜਿਵੇਂ ਬੱਚੇ ਨੂੰ ਆਪਾਂ ਦੁੱਧ ਵਾਲੀ ਚੁੰਘਣੀ ਦੇ ਦੇਣੀ ਹੁੰਦੀ ਆ, ਅਤੇ ਨਾਲ ਹੀ ਕਹਿੰਦੀ ਵੀ ਗਾ ਪੁੱਤ, ਦੱਸ ਕਿਹੜਾ ਸਕੇਲ ਆ ਅਤੇ ਕਿਹੜੀ ਆਈਟਮ ਗਾਉਣੀ ਆ, ਕਰ ਸ਼ੁਰੂ।
ਕੱਚ ਦੁੱਧ। ਅੱਛਾ ਜੀ,
ਛੁ ਮਾਣਕ ਤਾਂ ਇੱਦਾਂ ਕਿੱਥੇ ਗਾ ਹੋਣਾ ਸੀ ਹੈ ਨਾ। ਅਤੇ ਉਹ ਮਾਣਕ ਖਹਿੜਾ ਛਡਾਵੇ, ਮਤਲਬ ਉਹਨੂੰ ਵੀ ਫੀਲ ਹੋ ਗਿਆ ਵੀ ਮੈਂ ਜਿਹੜੀ ਐਂਟਰੀ ਮਾਰੀ।
ਗਲਤ ਪੰਗਾ ਲੈ ਲਿਆ।
ਹਾਂ, ਅਤੇ ਅਖੀਰ 'ਤੇ ਜਦੋਂ ਨਾ ਗਾਇਆ ਅਤੇ ਫਿਰ ਉਹਨੂੰ ਕਹਿੰਦੀ ਚੱਲ ਜਾ ਪਰਾਂ ਬਹਿ ਜਾ।
ਹੂੰ।
ਫਿਰ ਲੋਕਾਂ ਨੂੰ ਕਹਿੰਦੀ ਵੀ ਹੁਣ ਉਹੀ ਆਈਟਮ ਸੁਣਾਵਾਂ ਕੋਈ ਹੋਰ ਸੁਣਾਵਾਂ?
ਵੈਸੇ
ਉਹ ਕਹਿੰਦੇ ਉਹੀ ਜੀ ਉਹੀ। ਫਿਰ ਉਹੀ ਆਈਟਮ ਉਹਨਾਂ ਨੇ ਫਿਰ ਸੁਣਾਈ।
ਇਹਨਾਂ 'ਚ ਵੱਡੇ ਕੌਣ ਸੀ, ਪਹਿਲਾਂ ਕੌਣ ਆਏ ਸੀ ਇਸ ਗਾਇਕੀ ਦੇ ਦੌਰ 'ਚ ਜੀ?
ਹਾਂਜੀ,
ਮਾਣਕ ਸਾਹਿਬ ਪਹਿਲਾਂ ਆਏ ਸੀ ਗਾਇਕੀ ਦੇ ਦੌਰ 'ਚ ਕਿ ਜਗਮੋਹਨ ਜੀ?
ਜਗਮੋਹਨ ਕੌਰ ਜਗਮੋਹਨ ਕੌਰ ਬਹੁਤ ਸੀਨੀਅਰ ਸੀ। ਕੁਲਦੀਪ ਮਾਣਕ ਜਿਵੇਂ ਮਾਣਕ ਸਾਹਿਬ ਵਾਲੇ 'ਚ ਦੱਸਿਆ ਸੀ ਵੀ ਛੇ ਸਾਲ ਤਾਂ ਹਰਚਰਨ ਗਰੇਵਾਲ ਕੋਲੇ ਰਹਿੰਦਾ ਰਿਹਾ, ਅਤੇ ਇਹ ਆਪਣਾ ਜਗਮੋਹਨ ਕੌਰ ਕੇਦੀਪ ਦੀ ਟੀਮ ਦੇ ਵਿੱਚ ਵੀ ਇਹ ਜਾਂਦਾ ਰਿਹਾ।
ਢੋਲਕੀ। ਹੂੰ ਹੂੰ।
ਜਿਹੜੀ ਉਹ ਬਰਮਾ ਵਾਲਿਆਂ ਦੀ ਬਿਲਡਿੰਗ ਸੀ ਨਾ,
ਜੀ ਜੀ।
ਇਹ ਮੈਨੂੰ ਮਾਣਕ ਸਾਹਿਬ ਨੇ ਆਪ ਗੱਲ ਦੱਸੀ ਸੀ, ਉਹ ਬਰਮਾ ਪੌੜੀਆਂ ਦੇ ਥੱਲੇ ਇੱਕ ਥਾਂ ਜਿਹਾ ਹੁੰਦਾ ਨਾ ਥੋੜ੍ਹਾ ਜਿਹਾ,
ਹੁੰਦਾ ਹੁੰਦਾ ਜੀ, ਹੁੰਦਾ।
ਉੱਥੇ ਕੋਈ ਮੰਜਾ ਨਹੀਂ ਡਹਿੰਦਾ, ਮੰਜੀ ਡਹਿ ਜਾਂਦੀ ਆ ਜਾਂ ਹੋਰ ਚੀਜ਼ਾਂ ਰੱਖੀਆਂ ਹੁੰਦੀਆਂ, ਕਿਸੇ ਨੇ ਸਾਈਕਲ ਹੀ ਖੜ੍ਹਾਇਆ ਹੁੰਦਾ ਉੱਥੇ।
ਜੀ ਜੀ ਜੀ। ਸਟੋਰ ਰੱਖ ਲਿਆ, ਸਿਲੰਡਰ ਰੱਖ ਲਏ, ਕੁਝ ਇਹਨਾਂ ਦੀ ਚੀਜ਼ਾਂ।
ਅਤੇ ਮਾਣਕ ਕਹਿੰਦਾ ਵੀ ਜਦੋਂ ਮੈਂ ਕੇਦੀਪ ਜਗਮੋਹਨ ਕੌਰ ਨਾਲ ਜਾਂਦਾ ਰਿਹਾ ਪ੍ਰੋਗਰਾਮਾਂ 'ਤੇ ਸਾਈਡ 'ਤੇ ਨਾਲ ਇਹਨਾਂ ਦਾ ਅਸਿਸਟੈਂਟ ਬਣ ਕੇ ਜਾਂ ਇਹਨਾਂ ਦਾ ਹੈਲਪਰ ਬਣ ਕੇ, ਅਤੇ ਮੇਰਾ ਸੌਣ ਦਾ ਮੰਜਾ ਉਹ ਹੁੰਦਾ ਸੀਗਾ ਪੌੜੀਆਂ ਦੇ ਥੱਲੇ, ਮੈਂ ਮੰਜੀ 'ਤੇ ਸੌਂਦਾ ਰਿਹਾ।
ਫੌੜੀਆਂ। ਅੱਛਾ, ਆਪ ਹੀ ਦੱਸਿਓ।
ਇਹ ਉਹਨਾਂ ਨੇ ਆਪ ਹੀ ਦੱਸਿਆ।
ਇਹ ਜਿਵੇਂ ਆਖਰੀ ਜਿਹੜੀਆਂ ਤਿੰਨ ਟੇਪਾਂ ਤੁਸੀਂ ਪ੍ਰੋਡਿਊਸ ਕੀਤੀਆਂ, ਵੈਸੇ ਅਗਰ ਗੱਲ ਕੀਤੀ ਜਾਵੇ ਕਿ ਤਵਿਆਂ ਦੀ ਯੁੱਗ ਦੀ ਰਾਣੀ ਕਹਿ ਲਓ, ਮਹਾਰਾਣੀ ਕਹਿ ਲਓ, ਕਿੰਨੇ ਕੀ ਐਲ ਪੀ ਰਿਕਾਰਡ ਆਏ ਹੋਣਗੇ, ਕਿੰਨੀਆਂ ਕੀ ਟੇਪਾਂ ਆਈਆਂ ਹੋਣਗੀਆਂ ਜੀ?
ਮੇਰੇ ਖਿਆਲ ਆ ਇਹਨਾਂ ਦੇ ਡੇਢ ਸੌ ਦੋ ਸੌ ਗੀਤ ਹੋਣਗੇ ਟੋਟਲ ਜਗਮੋਹਨ ਕੌਰ ਕੇ ਦੀਪ ਦੇ, ਇੰਨੇ ਕੁ ਹੋਣੇ ਆ, ਕਿਉਂਕਿ ਬਹੁਤ ਜ਼ਿਆਦਾ ਵੀ ਨਹੀਂ ਇਹਨਾਂ ਨੇ ਬੇਹੱਦ ਵੀ ਨਹੀਂ ਗਾਏ।
ਓਕੇ
ਅਤੇ ਯਮਲਾ ਜੀ ਦੇ ਜਿਹੜੇ ਟੋਟਲ ਗੀਤ ਆ ਮੇਰਾ ਖਿਆਲ ਆ ਚਾਲੀ ਪੰਜਾਹ ਗੀਤ ਹੋਣਗੇ।
ਜੀ ਜੀ।
ਜਿਵੇਂ ਦਲੀਪ ਕੁਮਾਰ ਦੀਆਂ ਫਿਲਮਾਂ ਦੀ ਬਹੁਤ ਲ- ਵੱਡੀ ਲਿਸਟ ਨਹੀਂ ਹੈ, ਯਮਲਾ ਜੀ ਦੇ ਵੀ ਗੀਤ ਮੇਰਾ ਖਿਆਲ ਸੈਂਕੜਿਆਂ 'ਚ ਨਹੀਂ ਹੋਣਗੇ,
ਅੱਛਾ, ਬਸ ਇੰਨੇ ਕੀ ਸੀ,
ਚਾਲੀ ਪੰਜਾਹ ਹੋਣਗੇ। ਦਲੀਪ ਕੁਮਾਰ ਦੀਆਂ ਫਿਲਮਾਂ ਉਹ ਆਪ ਹੀ ਕਹਿੰਦਾ ਹੁੰਦਾ ਸੀ ਗਿਣਤੀ ਦੀਆਂ ਫਿਲਮਾਂ, ਸੁਭਾਅ ਹੁੰਦਾ ਉਹ ਆਪਣਾ।
ਪਰ ਖਾੜੇ ਹਜ਼ਾਰਾਂ ਲੱਗੇ
ਹਾਂਜੀ ਹਾਂਜੀ ਹਾਂਜੀ। ਇਹ ਫਿਰ ਉੱਥੇ ਬੰਬੇ ਵੀ ਰਹਿੰਦੇ ਰਹੇ ਫਲੈਟ ਲੈ ਲਿਆ ਸੀਗਾ।
ਜੀ,
ਅਤੇ ਇਹ ਦਾਜ ਫਿਲਮ ਦੇ ਵਿੱਚ ਵੀ ਇਹਨਾਂ ਨੇ ਰੋਲ ਵੀ ਕੀਤਾ ਸੀ। ਕੁਝ ਫਿਲਮਾਂ ਦੇ ਵਿੱਚ ਕੇ ਦੀਪ ਦੇ ਗਾਣੇ ਵੀ ਆਏ ਸੀਗੇ।
ਜੀ
ਜਗਮੋਹਨ ਕੌਰ ਨੇ ਦੋ ਤਿੰਨ ਫਿਲਮਾਂ ਦੇ ਵਿੱਚ ਛੋਟੇ ਛੋਟੇ ਰੋਲ ਕੀਤੇ ਸੀ, ਪਰ ਫਿਰ ਜ਼ਿਆਦਾ ਇਹਨਾਂ ਦਾ ਜਿਹੜਾ ਰੁਝੇਵਾਂ ਰਿਹਾ, ਇੱਥੇ ਇਹਨਾਂ ਕੋਲ ਪ੍ਰੋਗਰਾਮ ਮੁੱਕਦੇ ਹੀ ਨਹੀਂ ਸੀ।
ਜੀ।
ਮਤਲਬ ਇੰਨਾ ਰੁਝੇਵਾਂ, ਇੰਨਾ ਰੁਝੇਵਾਂ ਮੈਂ ਦੇਖਿਆ ਉਦੋਂ ਇਹ ਏ ਕਲਾਸ ਵਾਲੇ ਜਿਹੜੇ ਕਲਾਕਾਰ ਸੀ, ਚੱਲ ਸੋ ਚੱਲ, ਚੱਲ ਸੋ ਚੱਲ, ਇਹਨਾਂ ਦੇ ਫਿਰ ਸਜਿੰਦਿਆਂ ਨੂੰ ਪੁੱਛੋ ਅਤੇ ਉਹਨਾਂ ਤੋਂ ਫਿਰ ਜ਼ਿਆਦਾ ਗਿਣਤੀ ਪਤਾ ਲੱਗ ਜਾਂਦਾ। ਜੇ ਕਲਾਕਾਰ ਸਿੱਧਾ ਕਹੇ ਤਾਂ ਆਪਾਂ ਨੂੰ ਲੱਗਦਾ ਵੀ ਖਨੀ ਚੜਾ ਵਧਾ ਚੜਾ ਕੇ ਕਹਿ ਰਿਹਾ। ਅਤੇ ਜਦੋਂ ਹੁਣ ਦੀਦਾਰ ਦੇ ਮੁੰਡਿਆਂ ਨੇ ਦੱਸਿਆ ਸੀ ਮੈਨੂੰ, ਜਗਰੂਪ ਹੁਣਾਂ ਨੇ, ਦੇਵ ਹੁਣਾਂ ਨੇ, ਵੀ ਤਿੰਨ ਤਿੰਨ ਮਹੀਨੇ ਅਸੀਂ ਤਿੰਨ ਤਿੰਨ ਮਹੀਨੇ ਅਸੀਂ ਘਰੇ ਨਹੀਂ ਸੀ ਵੜਦੇ, ਦੇ ਤੇਰੇ ਦੀ ਦੇ ਤੇਰੇ।
ਜੀ। ਤੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਗਾਇਆ ਫਿਰ ਇਹਨਾਂ ਨੇ, ਜਗਮੋਹਨ ਜੀ ਨੇ, ਕੇ ਦੀਪ ਸਾਹਿਬ ਨੇ
ਨਹੀਂ, ਜਗਮੋਹਨ ਜੀ ਨੇ ਰੋਲ ਕੀਤਾ ਸੀ, ਕੇ ਦੀਪ ਨੇ ਕੁਝ ਫਿਲਮਾਂ ਦੇ ਵਿੱਚ ਗੀਤ ਗਾਏ ਸੀ।
ਜੀ। ਅੱਛਾ, ਕੋਈ ਹੈ ਜੀ ਯਾਦ ਤਾਂ ਵੈਸੇ?
ਇਹ ਯਾਦ ਨਹੀਂ ਹੈ ਮੈਨੂੰ, ਲੇਕਿਨ ਜ਼ਿਆਦਾ ਅੱਛਾ ਇਹਨਾਂ ਨੇ ਆਪਦੇ ਕਾਮੇਡੀ Song ਵੀ ਬਹੁਤ, ਕਿ ਤੇਰੇ ਨੀ ਭਰਾਵਾਂ ਮੈਨੂੰ ਕੁੱਟਿਆ ਵਰਗੇ ਇੱਦਾਂ ਦੇ ਗੀਤ ਵੀ ਗਾਉਂਦੇ ਹੁੰਦੇ ਸੀਗੇ ਇਹ।
ਹੂੰ ਅੱਛਾ
ਅਤੇ ਓਵਰਆਲ ਹੁਣ ਬਾਅਦ ਵਾਲਿਆਂ ਨੂੰ ਜਦੋਂ ਪੁੱਛਦੇ ਆ, ਜਦੋਂ ਕਿਤੇ ਗੱਲ ਚੱਲਦੀ ਆ, ਸੰਗੀਤਕਾਰ ਅਤੁਲ ਸ਼ਰਮਾ ਨੂੰ ਜਦੋਂ ਕਹੋ, ਉਹ ਐਂ ਯਾਦ ਕਰਦੇ ਆ, ਕਹੂਗਾ ਵੀ ਵੀ ਜਗਮੋਹਨ ਕੌਰ ਮੈਨੂੰ ਸਿੰਗਰ ਵਜੋਂ ਬਹੁਤ ਪਸੰਦ ਸੀ। ਇੱਕ ਵਾਰ ਸਤਵਿੰਦਰ ਬਿੱਟੀ ਨਾਲ ਤਾਂ ਗੱਲਾਂ ਚੱਲਦੀਆਂ ਸੀ, ਉਹਨੇ ਵੀ ਇਹ ਗੱਲ ਕਹੀ ਵੀ ਮੈਨੂੰ ਪਿਛਲੇ ਸਿੰਗਰਾਂ ਦੇ ਵਿੱਚੋਂ ਜਗਮੋਹਨ ਕੌਰ ਬਹੁਤ ਪਸੰਦ ਸੀ।
ਅੱਛਾ।
ਓਵਰਆਲ ਜਿਹੜਾ ਇਹਨਾਂ ਦਾ ਇਮੇਜ ਸੀ, ਇਹ ਲੋਕਾਂ ਦੇ ਵਿੱਚ ਬਹੁਤ ਹਰਮਨ ਪਿਆਰੇ ਸੀ ਅਤੇ ਗੀਤ ਤਾਂ ਅਜੇ ਵੀ ਇਹਨਾਂ ਦੇ ਚੱਲਦੇ।
ਵਿਆਹ ਕਿੰਨੇ ਕੁ ਚਿਰ ਬਾਅਦ ਇਹਨਾਂ ਨੇ ਕੀ ਆਪਸ ਵਿੱਚ ਕਰਵਾਇਆ ਸੀ?
ਇਹ ਨਹੀਂ ਯਾਦ।
ਇਹ ਨਹੀਂ ਯਾਦ।
ਹਾਂ,
ਕਿਸੇ ਹੋਰ ਸਿੰਗਰ ਨੇ ਦੱਸਿਆ ਕਿ ਮੇਰਾ ਵੀ ਦਿਲ ਕਰਦਾ ਸੀ ਜਗਮੋਹਨ ਕੌਰ ਦੇ ਨਾਲ ਵਿਆਹ ਕਰਨ, ਵੀ ਏਡੇ ਉੱਚੀ ਲੰਮੇ ਸੋਹਣੇ ਸੁਨੱਖੇ।
ਨਹੀਂ ਉਸ ਕੁ ਵੇਲੇ ਦੇ ਉਦੋਂ ਸਿੰਗਰਾਂ ਦੀ ਇੰਨੀ ਲੰਮੀ ਚੌੜੀ ਗਿਣਤੀ ਨਹੀਂ ਸੀ
ਜੀ
ਬਈ ਕੋਈ ਬਹੁਤ ਵੱਡੀ, ਹੁਣ ਤਾਂ ਹੈ ਨਾ ਹਜ਼ਾਰਾਂ ਦੇ ਵਿੱਚ ਗਿਣਤੀ ਆ।
ਜੀ ਜੀ।
ਹਾਂਜੀ,
ਅਕਸਰ ਜਦੋਂ ਉਦੋਂ ਜੋੜੀਆਂ ਸੀ ਬਹੁਤੀਆਂ ਆਪਸ 'ਚ ਵਿਆਹ ਵੀ ਕਰਾ ਹੀ ਲੈਂਦੇ ਸੀ।
ਇਹ ਨਹੀਂ ਬਹੁਤੇ ਨੇ ਤਾਂ ਨਹੀਂ ਕਰਾਏ।
ਅੱਛਾ, ਬਹੁਤ ਨੇ ਜੀ।
ਹਾਂਜੀ ਹਾਂ,
ਜਿੱਦਾਂ ਗੁਰਚਰਨ ਪੋਲੀ ਸਾਹਿਬ ਹੋ ਗਏ, ਉਹਨਾਂ ਉਹਨਾਂ ਕਰਵਾਏ।
ਪੋਲੀ ਪੰਮੀ ਦੀ ਲਵ ਮੈਰਿਜ ਹੀ ਸੀਗੀ।
ਅੱਛਾ, ਲਵ ਮੈਰਿਜ ਜੀ।
ਹਾਂਜੀ, ਸਦੀਕ ਹੁਣਾਂ ਦੀ ਇਸ ਤਰ੍ਹਾਂ ਦੀ ਤਾਂ ਨਹੀਂ ਸੀਗੀ, ਉਹ ਤਾਂ ਆਮ ਸੀ ਜਿਹਨੂੰ ਆਪਾਂ ਕਹਿੰਦੇ ਆਮ ਮੈਰਿਜ ਆ।
ਨਹੀਂ ਸੀ,
ਹਰਚਰਨ ਗਰੇਵਾਲ ਹੁਣਾਂ ਦੀ ਵੀ ਆਮ ਸੀਗੀ, ਯਮਲਾ ਜੀ ਦੀ ਵੀ ਆਮ ਸੀ, ਚਾਂਦੀ ਰਾਮ ਦੀ ਵੀ ਆਮ ਸੀ।
ਨਹੀਂ, ਕਈ ਤਾਂ ਪਹਿਲਾਂ ਹੀ ਵਿਆਹੇ ਸੀ ਨਾ, ਇਸ ਕਰਕੇ ਨਹੀਂ ਹੋਇਆ ਹੋਊਗਾ ਨਾ ਜਿਹੜੇ ਕੁਆਰਿਆਂ ਚੋਂ
ਹਾਂਜੀ, ਕਈ ਪਹਿਲਾਂ ਹੀ ਵਿਆਹੇ ਸੀਗੇ। ਹਾਂਜੀ ਹਾਂਜੀ। ਉੱਥੇ ਫਿਰ ਇੱਦਾਂ ਦਾ ਕੋਈ ਨਹੀਂ ਮੈਨੂੰ ਸਾਹਮਣੇ ਆ ਰਹੀ ਕੋਈ ਜੋੜੀ ਦੀ ਜਿਹਦੀ ਆਪਾਂ ਮਿਸਾਲ ਦਈਏ।
ਮਿਸਾਲ। ਅੱਛਾ, ਜਿਵੇਂ ਤਵਿਆਂ ਦੇ ਯੁੱਗ ਦੀ ਗੱਲ ਕਰਦੇ ਉਦੋਂ ਤੋਂ ਫਿਰ ਅਗਰ ਫੀਮੇਲ ਸਿੰਗਰ ਦੀ ਗੱਲ ਕੀਤੀ ਜਾਵੇ, ਇੱਕ ਇੱਕਾ ਦੁੱਕਾ ਹੀ ਹੋਣਗੀਆਂ, ਜਾਂ ਜਗਮੋਹਨ ਜੀ ਜਾਂ ਗੁਰਮੀਤ ਬਾਵਾ ਜੀ ਜਾਂ ਇਹ ਬੀਬਾ ਨਰਿੰਦਰ ਬੀਬਾ, ਸੁਰਿੰਦਰ ਕੌਰ,
ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਕਈ ਵਿੱਚ ਹੋਰ ਵੀ ਸੀ, ਜਿਵੇਂ ਇੱਕ ਸੀਗੀ ਕੁਮਾਰੀ ਲਾਜ, ਵਿੱਚ ਵਿੱਚ ਹੋਰ ਵੀ ਸੀਗੀਆਂ, ਜਿਵੇਂ ਕਈ ਓਨਾ ਵੱਡਾ ਨਾਂ ਨਹੀਂ ਹੈ, ਜਿਵੇਂ ਸੁਰਿੰਦਰ ਮੋਹਣੀ ਸੀ, ਸਵਰਨਲਤਾ, ਸਵਰਨਲਤਾ ਦੇ ਕੱਲੀ ਦੇ ਬਹੁਤ ਗਾਣੇ ਆਏ ਆ ਕੱਲੀ ਪ੍ਰੋਗਰਾਮ ਦੇ। ਉਹਦੇ ਘਰ ਵਾਲਾ ਤਾਂ ਗੁਪਤਾ ਜੀ ਤਾਂ ਗਾਉਂਦਾ ਨਹੀਂ ਸੀਗਾ। ਸਵਰਨਲਤਾ ਨੇ ਰਜਿੰਦਰ ਰਾਜਨ
ਜੀ, ਰਜਿੰਦਰ ਰਾਜਨ,
ਹਾਂ, ਉਹਨਾਂ ਨੇ ਡਿਊਟ ਵੀ ਗਾਏ ਆ, ਸੋਲੋ ਵੀ ਗਾਏ ਆ ਅਤੇ ਸੋਲੋ ਪ੍ਰੋਗਰਾਮ ਵੀ ਕੀਤੇ। ਪਰਮਿੰਦਰ ਸੰਧੂ ਨੇ ਕੱਲੀ ਨੇ ਵੀ ਬਹੁਤ ਪ੍ਰੋਗਰਾਮ ਕੀਤੇ ਆ, ਸੰਦੀਲੇ ਨਾਲ ਵੀ ਗਾਇਆ, ਹੋਰ ਕਲਾਕਾਰਾਂ ਨਾਲ ਵੀ ਗਾਇਆ।
ਇਹਨਾਂ ਦੇ ਅਕਸਰ ਹੀ ਵਿਦੇਸ਼ ਟੂਰ ਲੱਗਦੇ ਰਹੇ ਫਿਰ ਜਗਮੋਹਨ ਜੀ ਔਰ ਕੇਦੀਪ ਸਾਹਿਬ ਦੇ।
ਹਾਂਜੀ, ਇਹਨਾਂ ਦਾ ਵਿਦੇਸ਼ ਦੇ ਵਿੱਚ ਕਾਫੀ ਕਰੇਜ਼ ਸੀ, ਇਹਦੀ ਡਿਮਾਂਡ ਸੀ, ਲੋਕ ਪ੍ਰਮੋਟਰ ਮਤਲਬ ਬਕਾਇਦਾ ਇਹਨਾਂ ਨੂੰ ਜਿਹੜਾ ਹੈਗਾ ਬੜੀ ਮਾਣ ਇੱਜ਼ਤ ਨਾਲ ਪੇਮੈਂਟਾਂ ਦੇ ਕੇ ਲੈ ਕੇ ਜਾਂਦੇ ਸੀਗੇ ਅਤੇ ਜੇ ਓਵਰਆਲ ਆਪਾਂ ਕਹੀਏ ਪੰਜਾਬੀ ਗਾਇਕੀ ਦੇ ਵਿੱਚ ਫੀਮੇਲ ਸਿੰਗਰਸ ਦੇ ਵਿੱਚ ਜੋੜੀ ਰੂਪ ਦੇ ਵਿੱਚ ਵੀ Jagmohan Kaur ਕੇਦੀਪ ਦਾ ਨਾਂ ਹੈਗਾ ਸੁਨਹਿਰੀ ਅੱਖਰਾਂ 'ਚ, ਅਤੇ ਇਕੱਲੀ Jagmohan Kaur ਦਾ ਤਾਂ ਉਦੋਂ ਵੀ ਵੱਡਾ ਨਾਂ।
ਜੀ। ਡੈਥ ਤੇ ਇਹਨਾਂ ਦੀ ਪਹਿਲਾਂ ਹੋ ਜਾਂਦੀ, ਕੇਦੀਪ ਸਾਹਿਬ ਦੀ ਤੇ ਬਾਅਦ ਚ ਹੁੰਦੀ ਹੈ ਨਾ ਜੀ।
ਹਾਂਜੀ, ਇਹਦੇ ਬੇਟੇ ਰਾਜੇ ਨੇ ਵੀ ਕੋਸ਼ਿਸ਼ ਕੀਤੀ ਸੀ ਗਾਉਣ ਦੀ ਬਕਾਇਦਾ ਉਹਨੇ ਰਿਕਾਰਡਿੰਗ ਕਰਾਈ ਸੀਗੀ, ਮੈਨੂੰ ਸੁਣਾਈ ਵੀ ਸੀ ਰਿਲੀਜ਼ ਤੋਂ ਪਹਿਲਾਂ।
ਜੀ,
ਮੇਰੀ ਕੋਸ਼ਿਸ਼ ਸੀ ਉਦੋਂ ਵੀ ਟੀ ਸੀਰੀਜ਼ ਨੂੰ ਮੈਂ ਸੁਣਾਇਆ ਵੀ ਸੀ ਮਾਸਟਰ, ਪਰ ਉਹਨਾਂ ਨੂੰ ਨਹੀਂ ਠੀਕ ਲੱਗਿਆ। ਫਿਰ ਉਹ ਕਿਸੇ ਹੋਰ ਕੰਪਨੀ ਨੇ ਰਿਲੀਜ਼ ਕੀਤਾ ਸੀ ਰਾਜੇ ਦਾ। ਅਤੇ ਇਹਨਾਂ ਦੀ ਬੇਟੀ ਹੈ ਬਿੱਲੀ, ਉਹ ਇਸ ਵੇਲੇ ਆਪਾਂ ਨੂੰ ਚੈਨਲ ਦੇ ਉੱਤੇ ਕਾਫੀ ਸਰਗਰਮ ਆ। ਉਹਨੇ ਆਪ ਦਾ ਕੋਈ ਪ੍ਰੋਗਰਾਮ ਬਣਾਇਆ ਹੋਇਆ, ਫੋਰਨ ਰਹਿੰਦੀ ਹੈ, ਕੈਨੇਡਾ 'ਚ ਆ ਕਿਤੇ, ਅਤੇ ਉਹ YouTube ਦੇ ਉੱਤੇ ਜਾਂ ਉਹ ਕਦੇ ਕਦੇ ਫੇਸਬੁੱਕ 'ਤੇ ਮੈਨੂੰ ਵੀ ਆਪਦੀਆਂ ਆਈਟਮਾਂ ਭੇਜ ਦਿੰਦੀ ਆ।
ਅੱਛਾ ਜੀ।
ਅਤੇ
ਨਹੀਂ, ਨਾਮ ਤੇ ਹੋਰ ਹੋਊਗਾ, ਵੈਸੇ ਬਿੱਲੀ ਸਿੰਘ ਨਾਮ ਹੈ ਕਿ ਨਾਮ ਤੇ ਹੋਰ ਕੋਈ ਹੋਊ?
ਹਾਂਜੀ, ਪੂਰਾ ਨਾਂ ਨਾਂ ਤਾਂ ਕੋਈ ਹੋਰ ਹੋਊਗਾ, ਬਸ ਬਿੱਲੀ ਬਿੱਲੀ ਕਹਿੰਦੇ ਸੀਗੇ।
ਘਰ ਦਾ ਨਾਮ ਹੀ
ਹਾਂ, ਜਿਵੇਂ ਹੁਣ ਰਾਜੇ ਦਾ, ਇਹਦਾ ਪੂਰਾ ਨਾਂ ਤਾਂ ਸ਼ਾਇਦ ਰਾਜ ਕਮਲ ਆ, ਰਾਜਾ ਕਮਲ ਜਿਹੜਾ ਇਹਦਾ ਬੇਟਾ, ਉਹਨੂੰ ਰਾਜਾ ਰਾਜਾ ਹੀ ਕਹਿੰਦੇ ਆ।
ਕਿਹਨਾਂ ਦਾ ਜੀ? ਅੱਛਾ ਜੀ। ਔਰ ਕੇਦੀਪ ਸਾਹਿਬ ਦਾ ਜੀ?
ਕੇਦੀਪ ਦਾ ਸ਼ਾਇਦ ਕੁਲਦੀਪ ਸੀ,
ਜੀ ਜੀ। ਇਹਨਾਂ ਦਾ ਪਿਛੋਕੜ ਕਿੱਥੋਂ ਦਾ ਸੀ ਕੇਦੀਪ ਸਾਹਿਬ ਦਾ ਜੀ?
ਸ਼ਾਇਦ ਐਤੀਆਣੇ ਦਾ ਸੀ, ਐਤੀਆਣਾ ਪਿੰਡ ਸੀ, ਇਹ ਇੱਧਰ ਹੀ ਹੈ ਕਿਤੇ ਆਪਣਾ ਲੁਧਿਆਣੇ ਜ਼ਿਲ੍ਹੇ 'ਚ ਹੀ ਪੈਂਦਾ, ਹਾਂ ਉੱਥੋਂ ਦਾ ਸੀਗਾ।
ਹੈ ਜੀ, ਇਹ ਕਿੱਥੇ? ਅੱਛਾ ਜੀ,
ਅਤੇ ਇਹਨਾਂ ਦਾ ਤਾਂ ਮੈਂ ਦੱਸਿਆ ਹੀ ਆ ਵੀ ਬੂਰ ਮਾਜਰਾ ਸੀ।
ਬੂਰ ਮਾਜਰਾ।
ਵੈਸੇ ਦੇਖੋ ਕਿ ਉਸ ਸਮੇਂ ਇੱਕ ਸਰਕਾਰੀ ਟੀਚਰ ਦੀ ਨੌਕਰੀ ਛੱਡਣੀ ਵੱਡੀ ਗੱਲ ਹੋ ਜਾਂਦੀ ਹੈਗੀ ਨਾ ਜੀ।
ਹਾਂਜੀ ਹਾਂਜੀ, ਹਾਂਜੀ।
ਗਾਇਕੀ ਦਾ ਕਦੇ ਗਾਇਕੀ ਦਾ ਸ਼ੌਂਕ ਕਿਵੇਂ ਜਾਗਿਆ ਸੀ ਇਹਨਾਂ ਨੂੰ, ਕੁਛ ਹੈ ਇਹ ਵੀ ਤਾਂ?
ਇਹਦੇ ਮਾਤਾ ਜੀ ਦੱਸੇ ਸੀ ਵੀ ਮਾਤਾ ਜੀ ਵੀ ਪਹਿਲਾਂ ਨਾ ਜਿਵੇਂ ਵਿਆਹਾਂ ਸ਼ਾਦੀਆਂ ਤੇ ਗਾਉਂਦੇ ਆ, ਉਦੋਂ ਤੋਂ ਹੀ ਬੱਚੇ ਸਕੂਲ ਲਾਈਫ ਤੋਂ ਉੱਥੋਂ ਹੀ ਸ਼ੁਰੂ ਹੋ ਗਿਆ ਸੀਗਾ।
ਜਿਵੇਂ ਵਿਆਹ 'ਚ ਘੋੜੀਆਂ, ਸੁਹਾਗ ਵਗੈਰਾ।
ਤੇ ਫਿਰ ਜਦੋਂ ਹੰਗਾਰਾ ਮਿਲਦਾ ਗਿਆ ਤਾਂ ਫਿਰ ਕਲਾਕਾਰ ਹੋਰ ਗਾਂਹ ਤੁਰ ਪੈਂਦਾ।
ਜੀ।
ਮਤਲਬ ਇਹ ਜਿਹੜਾ ਨਾ ਜਿਵੇਂ ਕਈ ਟੀਮਾਂ ਨੂੰ ਬਹੁਤਾ ਨਹੀਂ ਖੇਡਣਾ ਪੈਂਦਾ, ਇੱਕ ਦੋ ਮੈਚਾਂ ਨਾਲ ਹੀ ਫਾਈਨਲ 'ਚ ਪਹੁੰਚ ਜਾਂਦੀਆਂ ਟੀਮਾਂ।
ਜੀ ਜੀ।
ਜਗਮੋਹਨ ਕੌਰ ਜੀ ਵੀ ਉਹਨਾਂ ਕਲਾਕਾਰਾਂ 'ਚ ਸੀ ਜਿਹੜੇ ਥੋੜ੍ਹੇ ਜਿਹੇ ਸਫ਼ਰ ਨਾਲ ਹੀ ਏ ਕਲਾਸ ਦੇ ਸਿੰਗਰਾਂ 'ਚ ਆ ਗਏ ਸੀ।
ਉਸ ਸਮੇਂ ਚੋਟੀ ਦੇ ਜਿਹੜੇ ਸਿੰਗਰ ਸੀ।